ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਇੱਥੇ ਜੀ ਅ, ਭਗਵੰਤ ਮਾਨ ਨੂੰ ਲੱਭਾ ਹੈ ਵੱਡਾ ਝਟਕਾ। ਉਹ ਤਮਾਮ ਲੋਕ ਜਿਨ੍ਹਾਂ ਨੇ ਪੰਜਾਬ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਕੋਈ ਵੀ ਅਨਿਆਏ ਕੀਤਾ ਹੈ, ਉਹਨਾਂ ਨੂੰ ਵੱਡੀ ਪਰੇਸ਼ਾਨੀ ਚੁੱਕਣੀ ਪਈ ਹੈ। ਇੱਥੇ ਭਗਵੰਤ ਮਾਨ ਦੇ ਅੱਗੇ ਆਇਆ ਹੈ, ਬਹੁਤ ਵੱਡਾ ਕੰਮ ਹੋਇਆ, ਕੋਰਟ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ। ਲੈਂਡ ਪੂਲਿੰਗ ਕੇਸ ਨੂੰ ਲੈ ਕੇ ਇਹ ਚੀਜ਼ ਜਿਹੜੀ ਹੈ, ਪਾਲਿਸੀ ਜਿਹੜੀ ਹੈ, ਇਹਨੂੰ ਖਤਮ ਕਰ ਦਿੱਤਾ ਗਿਆ ਹੈ। ਹਜੇ ਤੁਹਾਡੇ ਨਾਲ ਇਹ ਅਪਡੇਟ ਸ਼ੇਅਰ ਕਰਾਂਗੇ, ਬਹੁਤ ਅਹਿਮ ਕਿਸਮ ਦੀ ਅਪਡੇਟ ਹੈ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ video, let's go.
Special case for multi crop ਬਣਾ ਕੇ ਬੜੀ ਜਲਦੀ ਦੇ ਵਿੱਚ ਇਹ ਕੀਤਾ ਜਾ ਰਿਹਾ। ਐਗਜ਼ਾਮਪਲ ਲੈ ਲਓ ਵੀ ਤੁਸੀਂ ਐਕਵਾਇਰ ਕਰ ਲਿਆ, ਪਹਿਲੀ ਗੱਲ ਤਾਂ ਐਕੁਜੀਸ਼ਨ ਦਾ ਪੈਸਾ ਕੌਣ ਦੇਗਾ? ਉਸ ਤੋਂ ਬਾਅਦ ਉਹਨੂੰ ਡਿਵੈਲਪ ਕਰਨ ਦਾ ਪੈਸਾ ਕਿੱਥੋਂ ਆਏਗਾ? ਅਗਰ ਤੁਸੀਂ ਡਿਵੈਲਪ ਕਰਦੇ ਹੋ, ਕਿਸ ਟਾਈਮਲਾਈਨ 'ਚ ਤੁਸੀਂ ਡਿਵੈਲਪ ਕਰੋਗੇ? ਫਾਰਮਰਸ ਨੂੰ ਕਦੋਂ ਪਲਾਟ ਮਿਲਣਗੇ, ਕਿੱਥੇ ਮਿਲਣਗੇ, ਕਿਸ ਜਗ੍ਹਾ ਤੇ ਮਿਲਣਗੇ? ਇਹ ਜਨਰੇਸ਼ਨਸ ਪਿੱਛੋਂ ਫਾਰਮਿੰਗ ਕਰਦੀਆਂ ਆ ਰਹੀਆਂ। ਅੱਜ ਸਡਨਲੀ ਤੁਸੀਂ ਉਹਨਾਂ ਨੂੰ ਕਹੋ ਜੀ ਤੁਹਾਨੂੰ ਅਸੀਂ ਖੇਤੀਬਾੜੀ ਵਾਲੀ ਜਗ੍ਹਾ ਲੈ ਕੇ ਤੁਹਾਨੂੰ ਪਲਾਟ ਦੇ ਦਿੱਤੇ, ਬਟ ਉੱਤੇ ਮਕਾਨ ਕਿਵੇਂ ਬਣਾਉਣਗੇ ਜੀ ਤੁਸੀਂ? ਇਨਡਾਇਰੈਕਟਲੀ ਤਾਂ ਇਹੀ ਮਤਲਬ ਬਣੇਗਾ, ਅਸੀਂ ਕੁਝ ਵੇਚਾਂਗੇ ਉਹਨਾਂ ਨੂੰ, ਫਿਰ ਵੇਚਾਂਗੇ, ਫਿਰ ਉੱਤੇ ਕੰਸਟਰਕਸ਼ਨ ਕਰਾਂਗੇ। ਤੇ ਜਿਸ ਚੀਜ਼ ਦੀ ਸਾਨੂੰ, ਅਸੀਂ ਬਿਲਡਰ ਤਾਂ ਹੈ ਨਹੀਂ, ਨਾ ਅਸੀਂ ਡਿਵੈਲਪਰ, ਨਾ ਸਾਨੂੰ ਰੀਅਲ ਸਟੇਟ ਦਾ ਕੰਮ ਆਉਂਦਾ। ਜਿਹੜਾ ਸਾਨੂੰ ਕੰਮ ਆਉਂਦਾ ਉਹ ਤੁਸੀਂ ਸਾਨੂੰ ਹਟਾ ਰਹੇ ਹੋ, ਤੇ ਜਿਹੜਾ ਕੰਮ ਸਾਨੂੰ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਸਾਨੂੰ ਪਾਉਣਾ ਚਾਹੁੰਦੇ ਹੋ।
ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਅੱਜ ਸਟੇ ਲਗਾ ਦਿੱਤੀ ਗਈ ਹੈ। ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੀ ਸੀ, ਵਿਰੋਧ ਹੋ ਰਿਹਾ ਸੀ, ਮਾਮਲਾ ਹਾਈ ਕੋਰਟ ਤੱਕ ਪਹੁੰਚਿਆ। ਕਿਸਾਨਾਂ ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਗਿਆ ਤੇ ਉਸ ਤੇ ਸਟੇ ਲੱਗ ਗਿਆ। ਪਹਿਲੀ ਵਾਰ ਜਿਸ ਵਕੀਲ ਨੇ ਪਟੀਸ਼ਨ ਪਾਈ ਸੀ, ਗੁਰਦੀਪ ਸਿੰਘ ਗਿੱਲ ਜਿਹੜੇ ਨੇ, ਉਹ ਸਾਡੇ ਨਾਲ ਜਿਹੜੇ ਨੇ ਮੌਜੂਦ ਨੇ। ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਦੀ ਪੂਰੀ ਜਿਹੜੀ ਰਣਨੀਤੀ ਬਣਾਈ ਗਈ ਸੀ, ਕੀ ਪੂਰੀ ਪਟੀਸ਼ਨ ਸੀ ਤੇ ਕਿਸ ਤਰ੍ਹਾਂ ਦਾ ਪੂਰਾ ਮਾਮਲਾ ਜਿਹੜਾ ਹਾਈ ਕੋਰਟ 'ਚ ਰਿਹਾ, ਕਿਸ ਸੰਦਰਭ ਦੇ ਵਿੱਚ ਹਾਈ ਕੋਰਟ ਨੇ ਪੂਰੇ ਮਾਮਲੇ ਨੂੰ ਲਿਆ ਹੈ। ਗਿੱਲ ਸਾਹਿਬ, ਤੁਸੀਂ ਮਾਮਲਾ ਲੈ ਕੇ ਆਏ ਸੀ, ਪਹਿਲੇ ਸੀ ਜੋ ਮਾਮਲਾ ਇਸ ਨੂੰ ਹਾਈ ਕੋਰਟ ਤੱਕ ਲੈ ਕੇ ਆਏ ਸੀ, ਅੱਜ ਫਾਈਨਲੀ ਜਿੱਤ ਹੋ ਗਈ ਕਿਸਾਨਾਂ ਦੀ?
ਮੈਡਮ, ਫਾਈਨਲੀ ਤਾਂ ਚਲੋ ਜਿੱਤ ਹੋਏਗੀ, ਇਨਸਾਫ ਮਿਲੇਗਾ ਹੀ, ਜਸਟਿਸ ਤਾਂ ਹਮੇਸ਼ਾ ਜਿੱਤਦੀ ਹੋਈ ਹੈ। ਫਿਲਹਾਲ ਸਾਨੂੰ ਰਾਹਤ ਮਾਨਯੋਗ ਅਦਾਲਤ ਨੇ ਬਹੁਤ ਵੱਡੀ ਰਾਹਤ ਦੇ ਦਿੱਤੀ ਹੈ ਜੀ। ਜੋ ਫਾਰਮਰ ਸੜਕਾਂ ਤੇ ਤੁਰੇ ਫਿਰਦੇ ਸੀ ਉਹਨਾਂ ਨੂੰ ਵੀ ਰਾਹਤ ਮਿਲ ਗਈ ਹੈ, ਪਟੀਸ਼ਨਰ ਨੂੰ ਵੀ ਰਾਹਤ ਮਿਲੀ ਹੈ, ਜਿਹੜਾ ਛੇ ਏਕੜ ਦਾ ਇੱਕ ਮਾਲਕ ਹੈ ਜੀ, ਲੁਧਿਆਣਾ ਦਾ ਰਹਿਣ ਵਾਲਾ, ਪਾਕਿਸਤਾਨ ਤੋਂ ਡਿਸਪਲੇਸਡ ਪਰਸਨ ਆ। ਉਹਦੀ ਐਪਰੀਹੈਂਸ਼ਨ ਸੀ ਵੀ ਸਾਡੀ ਜ਼ਮੀਨ ਨੂੰ ਬਿਨਾਂ ਕਾਨੂੰਨ ਦੇ ਪ੍ਰੋਸੀਜਰ ਨੂੰ ਫੋਲੋ ਕੀਤੇ, ਜੋ ਕਾਨੂੰਨ ਦਾ ਦਾਇਰਾ ਉਸ ਤੋਂ ਬਾਹਰ ਜਾ ਕੇ ਬੜੀ ਜਲਦੀ ਦੇ ਵਿੱਚ ਐਕਵਾਇਰ ਕੀਤਾ ਜਾ ਰਿਹਾ ਵਾ, ਜਿਹਦੇ ਵਿੱਚ ਨਾ ਕੋਈ ਸੋਸ਼ਲ ਇੰਪੈਕਟ ਅਸੈਸਮੈਂਟ, ਨਾ ਐਨਵਾਇਰਮੈਂਟ ਦੀ ਇੰਪੈਕਟ ਅਸੈਸਮੈਂਟ ਤੇ ਨਾ ਹੀ ਕੋਈ special case for multi crop ਬਣਾ ਕੇ ਬੜੀ ਜਲਦੀ ਦੇ ਵਿੱਚ ਇਹ ਕੀਤਾ ਜਾ ਰਿਹਾ। ਤੇ ਉਸ ਚੀਜ਼ ਨੂੰ ਲੈ ਕੇ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਆਏ ਸੀ, ਸਾਡੀ ਸੁਣਵਾਈ ਹੋਈ, ਨੋਟਿਸ ਹੋਇਆ। ਨੋਟਿਸ ਹੋਣ ਤੋਂ ਬਾਅਦ ਅੱਜ ਕੱਲ੍ਹ ਵੀ ਹੀਅਰਿੰਗ ਹੋਈ ਤੇ ਅੱਜ ਵੀ ਮਾਨਯੋਗ ਅਦਾਲਤ ਨੇ ਸਾਰੇ ਹੀਅਰਿੰਗਸ ਹੋਣ ਤੋਂ ਬਾਅਦ ਸਰਕਾਰ ਨੂੰ ਸਵਾਲ ਕੀਤੇ ਵੀ ਤੁਹਾਡਾ ਬਜਟ ਕੀ ਹੈ ਜੀ, ਤਕਰੀਬਨ ਸਵਾ ਇੱਕ ਕਰੋੜ ਪੱਚੀ ਇੱਕ ਇੱਕ ਕਰੋੜ ਪੱਚੀ ਲੱਖ ਰੁਪਇਆ ਲੱਗਦਾ ਇੱਕ ਏਕੜ ਨੂੰ ਡਿਵੈਲਪ ਕਰਨ ਲਈ ਅੱਜ ਦੀ ਡੇਟ ਦੇ ਵਿੱਚ। ਇਨਫਲੇਸ਼ਨ ਅਲੱਗ ਆ ਜੀ। ਸੱਤ ਹਜ਼ਾਰ ਏਕੜ ਨੂੰ ਐਗਜ਼ਾਮਪਲ ਲੈ ਲਓ ਵੀ ਤੁਸੀਂ ਐਕਵਾਇਰ ਕਰ ਲਿਆ, ਪਹਿਲੀ ਗੱਲ ਤਾਂ ਐਕੁਜੀਸ਼ਨ ਦਾ ਪੈਸਾ ਕੌਣ ਦੇਗਾ? ਉਸ ਤੋਂ ਬਾਅਦ ਉਹਨੂੰ ਡਿਵੈਲਪ ਕਰਨ ਦਾ ਪੈਸਾ ਕਿੱਥੋਂ ਆਏਗਾ? ਅਗਰ ਤੁਸੀਂ ਡਿਵੈਲਪ ਕਰਦੇ ਹੋ, ਕਿਸ ਟਾਈਮ ਲਾਈਨ 'ਚ ਤੁਸੀਂ ਡਿਵੈਲਪ ਕਰੋਗੇ? ਫਾਰਮਰਸ ਨੂੰ ਕਦੋਂ ਪਲਾਟ ਮਿਲਣਗੇ, ਕਿੱਥੇ ਮਿਲਣਗੇ, ਕਿਸ ਜਗ੍ਹਾ ਤੇ ਮਿਲਣਗੇ? ਬੜੇ ਇਸ ਤਰ੍ਹਾਂ ਦੇ ਸਵਾਲ ਸੀਗੇ ਜਿਨ੍ਹਾਂ ਤੋਂ ਸਟੇਟ ਤੋਂ ਕੋਈ ਤਸੱਲੀ ਬਖਸ਼ ਰਿਪਲਾਈ ਨਹੀਂ ਦਿੱਤਾ ਗਿਆ ਤੇ ਇਸ ਲਈ ਮਾਣਯੋਗ ਅਦਾਲਤ ਨੇ ਧਿਰਾਂ ਦੀ ਬਹਿਸ ਸੁਣਦੇ ਹੋਏ, ਪੰਜਾਬ ਸਰਕਾਰ ਦਾ ਪੱਖ ਸੁਣਦੇ ਹੋਏ ਇਸ ਪਾਲਿਸੀ ਨੂੰ ਹਾਲ ਦੀ ਘੜੀ ਫਿਲਹਾਲ ਇੰਟਰਮ ਸਟੇ ਕਰ ਦਿੱਤਾ ਗਿਆ ਵਾ ਤੇ ਹੁਣ ਚਾਰ ਹਫ਼ਤੇ ਦਾ ਸਮਾਂ ਦਿੱਤਾ ਗਿਆ ਵਾ। ਬਾਕੀ ਆਰਡਰ ਆ ਜਾਏਗਾ ਜੀ, ਉਹ ਤੋਂ ਸਾਰੀ ਕੰਪਲੀਟ ਡਿਟੇਲ ਤੁਹਾਨੂੰ ਪਤਾ ਲੱਗ ਜਾਏਗੀ।
ਦੂਜੇ ਪਾਸੇ ਇਹ ਸਵਾਲ ਜਿਹੜਾ ਕਿਸਾਨਾਂ ਦੇ ਵੱਲੋਂ ਚੁੱਕਿਆ ਜਾ ਰਿਹਾ ਸੀ ਕਿ ਸਾਨੂੰ ਜ਼ਮੀਨ ਦੇ ਕੇ ਸਾਨੂੰ ਦਿੱਤਾ ਕੁਝ ਨਹੀਂ ਜਾ ਰਿਹਾ, ਖੋਇਆ ਸਭ ਕੁਝ ਜਾ ਰਿਹਾ, ਉਹ ਪੱਖ ਨੂੰ ਕਿਵੇਂ ਦੇਖਦੇ ਹੋ?
ਦੇਖੋ ਜ਼ਮੀਨ, ਦੇਖੋ ਇੱਕ ਫਾਰਮਰ ਆ ਜੀ, ਮੈਂ ਉਹਨੂੰ ਤੁਹਾਨੂੰ ਇਸ ਤਰੀਕੇ ਨਾਲ ਸਮਝਾਉਣਾ ਵਾ। ਇੱਕ ਫਾਰਮਰ ਆ ਜਿਹੜਾ ਪਿਛਲੇ ਚਾਲੀ ਪੰਜਾਹ ਸਾਲ ਤੋਂ, ਜਨਰੇਸ਼ਨਸ ਤੋਂ ਉਹ ਫਾਰਮਿੰਗ ਕਰ ਰਿਹਾ। ਕੋਈ ਇਹ ਕਿੱਤਾ ਤਾਂ ਹੈ ਨਹੀਂਗਾ ਵੀ ਤੁਸੀਂ ਇੱਕ ਡਿਗਰੀ ਕੀਤੀ ਜਾਂ ਤੁਸੀਂ ਕੋਈ ਪ੍ਰੋਫੈਸ਼ਨਲ ਬਣ ਗਏ ਤੇ ਤੁਸੀਂ ਉਹ ਜਨ, ਸਾਰੀ ਜਨਰੇਸ਼ਨ ਚੇਂਜ ਕਰ ਦੋਗੇ। ਇਹ ਜਨਰੇਸ਼ਨਸ ਪਿੱਛੋਂ ਫਾਰਮਿੰਗ ਕਰਦੀਆਂ ਆ ਰਹੀਆਂ। ਅੱਜ ਸਡਨਲੀ ਤੁਸੀਂ ਉਹਨਾਂ ਨੂੰ ਕਹੋ ਜੀ ਤੁਹਾਨੂੰ ਅਸੀਂ ਖੇਤੀਬਾੜੀ ਵਾਲੀ ਜਗ੍ਹਾ ਲੈ ਕੇ ਤੁਹਾਨੂੰ ਪਲਾਟ ਦੇ ਦਿੱਤੇ, ਬਟ ਉੱਤੇ ਮਕਾਨ ਕਿਵੇਂ ਬਣਾਉਣਗੇ ਜੀ ਤੁਸੀਂ? ਮੈਂ ਪਟੀਸ਼ਨਰ ਦੀ ਗੱਲ ਕਰ ਲੈਂਦਾ, ਛੇ ਏਕੜ ਜ਼ਮੀਨ ਆ ਜੀ, ਇਹ ਕਹਿੰਦੇ ਛੇ ਹਜ਼ਾਰ ਗਜ ਤੁਹਾਨੂੰ ਜਗ੍ਹਾ ਰੈਜ਼ੀਡੈਂਸ਼ੀਅਲ ਵਾਸਤੇ, ਹਜ਼ਾਰ ਹਜ਼ਾਰ ਗਜ ਦੇ ਛੇ ਉਹ ਦੇ ਦਿੱਤੇ ਜੀ ਤੇ ਛੇ ਤੁਹਾਨੂੰ ਐਸਸੀਓ ਦੇ ਦਿੱਤੇ, ਪਰ ਬਣਾਵਾਂਗੇ ਕਿਸ ਤਰੀਕੇ ਨਾਲ? ਇਹਦਾ ਇਨਡਾਇਰੈਕਟਲੀ ਤਾਂ ਇਹੀ ਮਤਲਬ ਬਣੇਗਾ ਅਸੀਂ ਕੁਝ ਵੇਚਾਂਗੇ ਉਹਨਾਂ ਨੂੰ, ਫਿਰ ਵੇਚਾਂਗੇ, ਫਿਰ ਤੇ ਕੰਸਟਰਕਸ਼ਨ ਕਰਾਂਗੇ। ਤੇ ਜਿਸ ਚੀਜ਼ ਦੀ ਸਾਨੂੰ, ਅਸੀਂ ਬਿਲਡਰ ਤਾਂ ਹੈ ਨਹੀਂ, ਨਾ ਅਸੀਂ ਡਿਵੈਲਪਰ, ਨਾ ਸਾਨੂੰ ਰੀਅਲ ਸਟੇਟ ਦਾ ਕੰਮ ਆਉਂਦਾ। ਜਿਹੜਾ ਸਾਨੂੰ ਕੰਮ ਆਉਂਦਾ ਉਹ ਤੁਸੀਂ ਸਾਨੂੰ ਹਟਾ ਰਹੇ ਹੋ ਤੇ ਜਿਹੜਾ ਕੰਮ ਸਾਨੂੰ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਸਾਨੂੰ ਪਾਉਣਾ ਚਾਹੁੰਦੇ ਹੋ। ਇਹ ਤਾਂ ਕੋਈ ਪਾਲਿਸੀ ਨਹੀਂ, ਇਹ ਕੋਈ ਰੈਸ਼ਨਲ ਨਹੀਂ ਬਣਦਾ ਜੀ।
ਜੀ ਬਿਲਕੁਲ। ਇੱਕ ਪਾਲਿਸੀ ਦੇ ਵਿੱਚ ਹੋਰ ਟਰਮ ਜਿਹੜੀ ਵਰਤੀ ਗਈ ਸੀ ਕਿ ਕੰਸੈਂਟ ਬੇਸਡ ਪਾਲਿਸੀ ਆ, ਕਿਸਾਨਾਂ ਦੇ ਕੰਸੈਂਟ ਦੇ ਨਾਲ ਹੋਵੇਗਾ। ਇਸ ਨੂੰ ਲੈ ਕੇ ਵੀ ਸਵਾਲ ਜਿਹੜੇ ਖੜੇ ਹੋਏ, ਹਾਈ ਕੋਰਟ 'ਚ ਹੋਇਆ ਇਸ ਮੁੱਦੇ ਤੇ ਡਿਸਕਸ਼ਨ?
ਦੇਖੋ, ਕੰਸੈਂਟ ਨਾਨ ਕੰਸੈਂਟ ਦੀ ਬਾਅਦ ਚ ਗੱਲ ਆਉਂਦੀ ਹੈ ਜੀ। ਸਭ ਤੋਂ ਪਹਿਲਾਂ ਗੱਲ ਆਏਗੀ ਕਾਨੂੰਨ ਦੀ ਵੀ ਕਿਸ ਲਾਅ ਦੇ ਥੱਲੇ ਇਹ ਪਾਲਿਸੀ ਲਿਆਈ ਜਾ ਰਹੀ ਹੈ, ਕਿਉਂਕਿ ਅੱਜ ਕੋਈ ਬ੍ਰਿਟਿਸ਼ ਏਰਾ ਤਾਂ ਹੈ ਨਹੀਂਗਾ ਵੀ ਜਦੋਂ ਮਰਜ਼ੀ ਜਾਈਏ ਤੇ ਆਪਾਂ ਜਾ ਕੇ ਜ਼ਮੀਨ ਕਿਸੇ ਦੀ ਐਕਵਾਇਰ ਕਰ ਲਈ, ਮੁਆਵਜ਼ਾ ਬਾਅਦ ਚ ਦਿੰਦੇ ਰਹਾਂਗੇ। ਬਟ ਤੁਸੀਂ ਇੱਕ ਪਾਲਿਸੀ ਲੈ ਕੇ ਆ ਰਹੇ ਹੋ, ਤੁਹਾਡੀ ਕੰਸੈਂਟ ਦਾ ਸਵਾਲ ਤਾਂ ਉੱਠੇਗਾ ਅਗਰ ਕਾਨੂੰਨ ਪਰਮਿਟ ਕਰਦਾ ਹੋਏਗਾ। ਕਾਨੂੰਨ ਪਰਮਿਟ ਤਾਂ ਕਰਦਾ ਤੁਸੀਂ ਪਹਿਲਾਂ ਸੋਸ਼ਲ ਇੰਪੈਕਟ ਅਸੈਸਮੈਂਟ ਕਰਵਾਓ, ਤੁਸੀਂ ਜਿਹੜੇ ਲਾਅ ਬਣੇ ਨੇ ਤੁਸੀਂ ਉਹਨਾਂ ਨੂੰ ਫੋਲੋ ਕਰੋ। ਤੁਸੀਂ ਬਿਨਾਂ ਲਾਅ ਫੋਲੋ ਕਰੇ, ਬਿਨਾਂ ਆਨਰੇਬਲ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੂੰ, ਡਾਇਰੈਕਸ਼ਨਸ ਨੂੰ, ਜਜਮੈਂਟਸ ਨੂੰ ਤੁਸੀਂ ਫੋਲੋ ਕਰੇ, ਆਪਣੇ ਚੰਡੀਗੜ੍ਹ ਦੀ ਹੀ ਰਿਲੇਟਡ ਸੁਪਰੀਮ ਕੋਰਟ ਵੱਲੋਂ ਦੋ ਹਜ਼ਾਰ ਤੇਈ ਦਾ ਫੈਸਲਾ ਵਾ ਜਿਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ ਸੀ ਕੋਈ ਵੀ ਪਾਲਿਸੀ ਫਰੇਮ ਕਰਨ ਤੋਂ ਪਹਿਲਾਂ ਐਨਵਾਇਰਮੈਂਟ ਅਸੈਸਮੈਂਟ ਕਰਵਾਓ। ਲੁਧਿਆਣਾ ਦੇ ਕੇਸ ਦੇ ਵਿੱਚ ਤਾਂ ਬੁੱਢਾ ਦਰਿਆ ਜਾਂਦਾ ਜੀ, ਸਭ ਤੋਂ ਕੰਟਰੋਵਰਸ਼ੀਅਲ ਦਰਿਆ ਵਾ, ਰਾਜਸਥਾਨ ਤੱਕ ਉਹਦਾ ਮਸਲਾ ਵਾ, ਤੇ ਤੁਸੀਂ ਐਨਵਾਇਰਮੈਂਟ ਅਸੈਸਮੈਂਟ ਕਰਵਾਈ ਨਹੀਂ ਤੇ ਸਿੱਧਾ ਤੁਸੀਂ ਇਹਨੂੰ ਅਕਵਾਇਰ ਕਰਨ ਲਈ ਚੱਲ ਪਏ।
ਜਾਂ ਕੰਸੈਂਟ ਮੰਗਣ ਚੱਲ ਪਏ ਹੋ। ਬਟ ਹੁਣ ਤੁਸੀਂ ਇਹ ਦੇਖੋ ਵੀ ਕੋਈ ਬੰਦਾ ਕੰਸੈਂਟ ਦੇਣੇ, ਪੰਜਾਹ ਪਰਸੈਂਟ ਮੰਨ ਲਓ ਫਾਰਮਰ ਕੰਸੈਂਟ ਦੇ ਦੇਣ ਤੇ ਬਾਕੀ ਜਿਹੜੇ ਪੰਜਾਹ ਪਰਸੈਂਟ ਨੇ, ਹੁਣ ਦੋ ਕੈਟਾਗਰੀਜ਼ ਬਣ ਗਈਆਂ ਨੇ। ਇੱਕ ਪੰਜਾਹ ਪਰਸੈਂਟ ਤਾਂ ਉਹ ਹੋ ਗਏ ਜਿਨ੍ਹਾਂ ਨੇ ਜਗ੍ਹਾ ਦੇ ਕੇ ਪਲਾਟ ਲੈ ਲਏ, ਤੇ ਬਾਕੀ ਜਿਹੜੇ ਪੰਜਾਹ ਪਰਸੈਂਟ ਆ ਉਹਦੀ ਤੁਸੀਂ ਜਦੋਂ ਅਕਵਾਇਰ ਕਰੋਗੇ, ਉਹਨੂੰ ਪੈਸੇ ਦੋਗੇ, ਫਿਰ ਡਿਸਕ੍ਰਿਮੀਨੇਸ਼ਨ ਤਾਂ ਹੋਗੀ ਨਾ। ਦੋ ਸੈਟ ਆਫ ਫਾਰਮਰਸ ਬਣ ਗਏ, ਇੱਕ ਨੂੰ ਤਾਂ ਪਲਾਟ ਮਿਲ ਗਏ, ਇੱਕ ਨੂੰ ਜ਼ਮੀਨ ਪੈਸੇ ਮਿਲ ਗਏ। ਇਹ ਕਿਵੇਂ ਆਪਣਾ ਸੰਵਿਧਾਨ ਪਰਮਿਟ ਕਰਦਾ? ਇਹ ਵੀ ਮਾਣਯੋਗ ਅਦਾਲਤ ਦੇ ਵਿੱਚ ਇਹ ਸਵਾਲ ਉੱਠਿਆ ਜੀ।
केस में आपने सोशल इम्पैक्ट रिपोर्ट करवाई, एक केस में सोशल इम्पैक्ट रिपोर्ट नहीं करवाई।
ਬਿਲਕੁਲ ਸਰ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਤਾਂ ਉੱਥੇ ਇੱਕ ਹੋਰ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਦੋ ਹਜ਼ਾਰ ਤੇਰਾਂ ਦਾ ਐਕਟ ਲੱਗ ਜਾਂਦਾ ਹੈ ਤਾਂ ਕਿਸਾਨਾਂ ਦਾ ਉਸ ਦੇ ਵਿੱਚ ਮੁਨਾਫਾ ਹੋਵੇਗਾ, ਤਾਂ ਫਿਰ ਕਿਤੇ ਨਾ ਕਿਤੇ ਪਾਲਿਸੀ ਲਾਗੂ ਹੋ ਸਕਦੀ ਹੈ?
ਕਿਵੇਂ? ਮੈਂ ਸਮਝ ਨਹੀਂ।
ਮਤਲਬ ਜੋ ਦੋ ਹਜ਼ਾਰ ਤੇਰਾਂ ਦਾ ਐਕਟ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਚਾਰ ਗੁਣਾ ਵੱਧ ਪੈਸਾ ਵੀ ਮਿਲਦਾ ਹੈ, ਫਿਫਥ ਵਨ ਐਂਡ ਫਿਫਥ ਹਾਫ ਜਿਹੜਾ ਹੈ ਉਹ ਜ਼ਮੀਨ ਦਾ ਵੀ ਮਿਲਦਾ ਹੈ, ਉਹ ਜੇਕਰ ਲਾਗੂ ਕਰ ਦਿੰਦੀ ਹੈ ਸਰਕਾਰ ਤਾਂ ਕਿਤੇ ਨਾ ਕਿਤੇ ਪੋਸੀਬਿਲਿਟੀ ਹੈ ਪਾਲਿਸੀ ਦੀ ਆਉਣ ਦੀ।
ਮੈਡਮ, ਪਹਿਲਾਂ ਸੋਸ਼ਲ ਇੰਪੈਕਟ, ਐਨਵਾਇਰਮੈਂਟ ਇੰਪੈਕਟ ਤੇ ਮਲਟੀ ਕ੍ਰੌਪ ਵਾਲਾ ਕੇਸ ਪਹਿਲਾਂ ਸਟੱਡੀ ਕਰ ਲੈਣ, ਫਿਰ ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਕੀ ਅਸੀਂ ਕਰ ਸਕਦੇ ਹਾਂ। ਇਹੀ ਤਾਂ ਚੀਜ਼ ਕੀਤੀ ਨਹੀਂ। ਇਹੀ ਤਾਂ ਮਾਣਯੋਗ ਅਦਾਲਤ ਨੇ ਕਿਹਾ ਤੁਹਾਡੀ ਰਿਪੋਰਟਸ ਕਿੱਥੇ ਨੇ? ਅਗਰ ਉਹ ਕਰਦੇ ਨੇ, ਕਾਨੂੰਨ ਦੇ ਤਰੀਕੇ ਨਾਲ ਜਾਂਦੇ ਨੇ। ਅਸੀਂ ਵੀ ਇਸ ਰਿਟ 'ਚ ਇਹ ਨਹੀਂ ਕਿਹਾ, ਅਸੀਂ ਵੀ ਇਹੀ ਨਾਲ ਆਏ ਵੀ ਤੁਸੀਂ ਲਾਅ ਨੂੰ ਤਾਂ ਫੋਲੋ ਕਰੋ, ਲਾਅ ਤੋਂ ਉੱਪਰ ਤਾਂ ਨਹੀਂ ਗਏ ਤੁਸੀਂ। ਤੁਸੀਂ ਤੁਹਾਡਾ ਜਲਦੀ ਤੋਂ ਜਲਦੀ ਪਾਲਿਸੀ ਲੈ ਰਹੇ ਹੋ, ਨੋਟੀਫਾਈ ਕਰ ਰਹੇ ਹੋ, ਤੁਸੀਂ ਲਾਅ ਨੂੰ ਜੋ ਮੈਡਮ ਪਹਿਲੀ ਵਾਰ ਤਾਂ ਹੈ ਨਹੀਂਗਾ ਵੀ ਕਿਤੇ ਐਕੁਜੀਸ਼ਨ ਹੋ ਰਹੀ ਹੈ। ਐਕੁਜੀਸ਼ਨ ਹੁੰਦੀ ਹੈ, ਨੈਸ਼ਨਲ ਹਾਈਵੇ ਦੀ ਵੀ ਹੋਈ ਹੈ, ਬਟ
ਵੀਡੀਓ ਤੁਸੀਂ ਵੇਖੀ ਏ, ਇਹਦੇ ਵਿੱਚ ਜਿਹੜੇ ਵਕੀਲ ਇਹ ਕੇਸ ਲੜਦੇ ਪਏ ਸਨ, ਉਹਨਾਂ ਨੇ ਪੂਰਾ ਐਕਸਪਲੇਨ ਕੀਤਾ ਕਿ ਇਹਨੂੰ ਲੈ ਕੇ ਬਹੁਤ ਸਾਰੇ ਇਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਸਨ ਕਿ ਜਿਹੜੀਆਂ ਸਮਝ ਤੋਂ ਬਾਹਰ ਸਨ ਔਰ ਜਿਨ੍ਹਾਂ ਦੀ ਸਮਝ ਹੀ ਨਹੀਂ ਸੀ ਕਿ ਇਹ ਪੂਰਾ ਦਾ ਪੂਰਾ ਜਿਹੜਾ ਪਾਲਿਸੀ ਹੈ, ਇਹਦੇ ਤੇ ਅਮਲ ਕਿੰਝ ਕੀਤਾ ਜਾਏਗਾ। ਠੀਕ ਹੈ, ਬਸ ਇੱਥੇ ਜਿਹੜੇ ਪੰਜਾਬ ਦੀ ਗੌਰਮੈਂਟ ਨੇ, ਭਗਵੰਤ ਮਾਨ ਨੇ ਇਹ ਜਿਹੜੀ ਪਾਲਿਸੀ ਕੱਢੀ ਸੀ, ਇਹਦਾ ਮੇਨ ਮੋਟਿਵ ਸੀ ਕਿ ਇਹਦੇ ਇਹਨੂੰ ਲੈ ਕੇ ਕਿਸਾਨਾਂ ਕੋਲੋਂ ਜ਼ਮੀਨ ਖੋਤੀ ਜਾਏ। ਠੀਕ ਹੈ, ਤੇ ਕਿਸਾਨ ਇੱਥੇ ਹੋ ਗਏ ਪਰੇਸ਼ਾਨ ਕਿ ਸਾਨੂੰ ਅਸੀਂ ਜਿਹੜਾ ਕੰਮ ਕਰਨੇ ਪਏ ਹਾਂ, ਜ਼ਾਹਿਰੀ ਜਿਹੀ ਗੱਲ ਹੈ, ਅਸੀਂ ਆਪਣਾ ਰੋਜ਼ਗਾਰ ਵੀ ਉਹ ਸਾਡਾ, ਤੇ ਇੱਥੇ ਸਾਨੂੰ ਇਹੋ ਜਿਹੀ ਚੀਜ਼ ਦੇ ਵਿੱਚ ਜ਼ਬਰਦਸਤੀ ਕਿਉਂ ਪਾਇਆ ਜਾਂਦਾ ਪਿਆ ਕਿ ਤੁਹਾਡੇ ਕੋਲੋਂ ਅਸੀਂ ਲੈਂਡ ਲਵਾਂਗੇ, ਫਿਰ ਤੁਹਾਨੂੰ ਤੁਸੀਂ ਤੁਹਾਨੂੰ ਕੋਈ ਪਲਾਟ ਦੇ ਦਾਂਗੇ ਤੇ ਤੁਸੀਂ ਕੰਸਟਰਕਸ਼ਨ ਉਹਦੇ ਤੇ ਕਰੋ। ਤੇ ਇਹੋ ਜਿਹੀਆਂ ਚੀਜ਼ਾਂ ਅਜੀਬ ਜਿਹੀ, ਮਤਲਬ ਬਿਲਕੁਲ ਹੀ ਸਿਰੇ ਤੋਂ ਕੋਈ ਗੱਲ ਸਮਝ ਹੀ ਨਹੀਂ ਆਉਂਦੀ ਕਿ ਇਹ ਪਾਲਿਸੀ ਕਿੰਝ ਇਹਦੇ ਤੇ ਅਮਲ ਹੋਏਗਾ, ਇਹਦਾ ਕੀ ਫਾਇਦਾ ਹੈ ਕਿਸਾਨਾਂ ਨੂੰ, ਕਿਸਾਨ ਅੱਗੇ ਜਾ ਕੇ ਕਿੰਝ ਇਹਦੇ ਤੋਂ ਫਾਇਦਾ ਹਾਸਲ ਕਰ ਸਕਦੇ ਨੇ। ਤੇ ਬਹੁਤ ਹੀ ਅਜੀਬ ਕਿਸਮ ਦੀ ਪਾਲਿਸੀ ਸੀ। ਐਸੇ ਕਰਕੇ ਕੋਰਟ ਨੇ ਇਹਨੂੰ ਕੈਂਸਲ ਕਰ ਦਿੱਤਾ, ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਇਹਨੂੰ ਰੱਦ ਕਰ ਦਿੱਤਾ। ਭਗਵੰਤ ਮਾਨ ਨੂੰ ਵੱਡਾ ਝਟਕਾ ਲੱਭਿਆ, ਕਿਉਂਕਿ ਭਗਵੰਤ ਮਾਨ ਨੂੰ ਇੱਥੇ ਲੱਗਦਾ ਲੱਗਦਾ ਪਿਆ ਸੀ ਕਿ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਹੈ, ਉਹ ਮੈਂ ਬਹੁਤ ਵਧੀਆ ਪਾਲਿਸੀ ਲਾਂਚ ਕੀਤੀ ਹੈ ਤੇ ਇਹਦੇ ਤੋਂ ਮੇਰੀ ਵਾਹ ਵਾਹ ਹੋਏਗੀ, ਲੇਕਿਨ ਪੁੱਠਾ ਇੱਥੇ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਪਿਆ ਸੀ। ਕਿਸਾਨਾਂ ਨੂੰ ਇੱਥੇ ਜਿਹਨੇ ਵੀ ਪਰੇਸ਼ਾਨ ਕੀਤਾ ਨਾ, ਉਹਨੇ, ਠੀਕ ਹੈ, ਹਮੇਸ਼ਾ ਠੀਕ ਹੈ, ਪਰੇਸ਼ਾਨੀ ਫੇਸ ਕੀਤੀ ਹੈ। ਤੇ ਇਹੀ ਵਜ੍ਹਾ ਹੈ ਕਿ ਅੱਜ ਭਗਵੰਤ ਮਾਨ ਨੂੰ ਕੋਰਟ ਦੀ ਜਾਨਿਬ ਤੋਂ ਵੱਡਾ ਝਟਕਾ ਲੱਭਿਆ ਤੇ ਭਗਵੰਤ ਮਾਨ ਨੂੰ ਇਹ ਪੈਗਾਮ ਹੈ ਕਿ ਕੋਈ ਵੀ ਪਾਲਿਸੀ ਬਣਾਉਣੀ ਹੋਏ ਤੇ ਉਹ ਕਿਸਾਨਾਂ ਦੇ ਨਾਲ ਅਨਿਆਏ ਕਰੋਗੇ ਤਾਂ ਫਿਰ ਇਹੋ ਜਿਹੇ ਹੀ ਫੈਸਲੇ ਜਿਹੜੇ ਨੇ ਤੁਹਾਡੇ ਖਿਲਾਫ ਸਾਹਮਣੇ ਆਉਣਗੇ। ਤੇ ਹੁਣ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ। ਇੱਥੇ ਕੋਈ ਵੀ ਚੀਜ਼ ਹੋਏ, ਭਗਵੰਤ ਮਾਨ ਕਾਫੀ ਜ਼ਿਆਦਾ, ਬਹੁ ਕਾਫੀ ਨਹੀਂ, ਬਹੁਤ ਬਹੁਤ ਜ਼ਿਆਦਾ ਜਿਹੜਾ ਨਾ ਲੱਗਦਾ ਪਿਆ ਕਿ ਪਰੇਸ਼ਾਨ ਹੈ ਕਿ ਕਰੇ ਤੇ ਕੀ ਕਰੇ, ਕਿਉਂਕਿ ਇੱਥੇ ਮਜੀਠੀਏ ਨੂੰ ਕਦੇ ਲੈ ਕੇ ਗੱਲਾਂ ਹੁੰਦੀਆਂ ਪਈਆਂ ਨੇ ਕਿ ਮਜੀਠੀਏ ਦੀ ਬੇਲ ਹੁੰਦੀ ਪਈ ਹੈ। ਤੇ ਇੱਥੇ ਹਰ ਥਾਂ ਤੋਂ ਜਿਹੜਾ ਨਾ ਭਗਵੰਤ ਮਾਨ ਨੂੰ ਜਿਹੜਾ ਲਾਈਕ ਕਾਮਯਾਬੀ ਨਹੀਂ ਲੱਭਦੀ ਪਈ, ਠੀਕ ਹੈ। ਤੇ ਜ਼ਾਹਿਰੀ ਜਿਹੀ ਗੱਲ ਹੈ, ਤੁਸੀਂ ਜਦੋਂ ਭੈੜ ਕਰੋਗੇ ਤਾਂ ਤੁਹਾਨੂੰ ਤੁਸੀਂ ਜੋ ਬੀਜ ਲਾਓਗੇ ਉਹਦਾ ਹੀ ਤੁਹਾਨੂੰ ਉਹੀ ਫਲ ਲੱਭੇਗਾ, ਠੀਕ ਹੈ। ਤੇ ਭਗਵੰਤ ਮਾਨ ਨੇ ਜੋ ਕੀਤਾ, ਜ਼ਾਹਿਰੀ ਜਿਹੀ ਗੱਲ ਹੈ, ਉਹੀ ਹੋਣਾ ਸੀ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।